ਅੱਜ ਸੋਲਾਂ ਤਰੀਕ, ਸੋਲਾਂ ਜੂਨ, ਸੋਮਵਾਰ ਦਾ ਦਿਨ ਤੇ ਆਪਾਂ ਖੜੇ ਆ ਇਸ ਟਾਈਮ ਜੀ ਮਾਤਾ ਗੁਜਰ ਕੌਰ ਮਾਰਗ ਤੇ। ਮਾਤਾ ਗੁਜਰ ਕੌਰ ਮਾਰਗ, ambala ਜ਼ਿਲ੍ਹਾ ਤੇ ਗੁਰਦੁਆਰਾ ਸ੍ਰੀ ਮਰਦੋਂ ਸਾਹਿਬ ਦੇ ਬਿਲਕੁਲ ਸਾਹਮਣੇ। ਸਾਹਮਣੇ ਫਰੇਮ ਦੇ ਵਿੱਚ ਦਿਸ ਰਿਹਾ ਗੁਰਦੁਆਰਾ ਸਾਹਿਬ ਤੇ ਇਹ ਬੋਰਡ ਤੇ ਲਿਖਿਆ ਵੀ ਹੋਇਆ ਕਿ ਗੁਰਦੁਆਰਾ ਮਰਦੋਂ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਦਸਵੀਂ। ਸੋ ਸਾਹਮਣੇ ਗੁਰਦੁਆਰਾ ਸਾਹਿਬ ਹੈ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਗੁਰਦੁਆਰਾ ਸ੍ਰੀ ਮਰਦੋਂ ਸਾਹਿਬ ਦੇ, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ guru gobind singh ji ਦੇ ਨਾਨਕੇ ਪਿੰਡ ਤੇ ਮਾਤਾ ਗੁਜਰੀ ਦੇ ਪੇਕੇ ਪਿੰਡ ਗੁਰਦੁਆਰਾ ਸ੍ਰੀ lakhnour sahib. ਸੋ ਇਹ ਵੈਸੇ ਹੀ ਅਚਾਨਕ ਹੀ ਅਚਾਨਕ ਹੀ ਬਣ ਗਿਆ ਇਹ ਪ੍ਰੋਗਰਾਮ। ਮੈਂ ਬਾਈ ਨੂੰ ਫੋਨ ਕੀਤਾ, ਮੇਰੇ ਨਾਲ ਬਾਈ ਰਵਿੰਦਰ ਸਿੰਘ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਵੈਸੇ ਅਚਾਨਕ ਹੀ ਬਣ ਗਿਆ ਪਲਾਨ। ਮੈਂ ਬਾਈ ਨੂੰ ਫੋਨ ਕੀਤਾ ਸਵੇਰੇ, ਮੈਂ ਕਿਹਾ ਬਾਈ ਯਾਰ ਅੱਜ ਚੱਲੀਏ ਗੁਰਦੁਆਰਾ ਸਾਹਿਬ ਦਰਸ਼ਨ ਕਰ ਆਈਏ, ਬੜੇ ਦਿਨ ਹੋ ਗਏ। ਬਾਈ ਕਹਿੰਦਾ ਚੱਲ ਚੱਲਦੇ ਆ ਯਾਰ। ਸੋ ਅਸੀਂ ਆ ਗਏ ਆ। ਸੋ ਇੱਕ ਹੋਰ ਨਿੱਕੀ ਜੀ ਅਰਦਾਸ ਹੈ ਤੁਹਾਡੇ ਚਰਨਾਂ 'ਚੋਂ ਕਿ ਆਪਾਂ ਜਿਹੜੇ ਚੈਨਲ ਤੋਂ ਅੱਜ ਇਹ ਬਲੌਗ ਪਾਵਾਂਗੇ, ਇਹ ਚੈਨਲ ਤੇ ਪਹਿਲਾ ਬਲੌਗ ਹੋਏਗਾ ਤੇ ਆਪਾਂ ਆਪਣੇ ਗੁਰੂ ਮਹਾਰਾਜ ਦੇ ਨਾਮ ਤੋਂ ਸਟਾਰਟ ਕਰ ਰਹੇ ਹਾਂ ਚੈਨਲ। ਤੇ ਪਿਛਲਾ ਚੈਨਲ ਆਪਣਾ ਹੈਕ ਹੋ ਗਿਆ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ, ਲਾਈਕ ਕਰ ਲਿਆ ਜੇ। ਤੇ ਚੈਨਲ ਦਾ ਨਾਮ ਹੈ ਹੈਗਾ ਜੀ ਟਰੈਕ ਵਿਦ ਘੁਮੱਕੜ। ਟਰੈਕ ਦਾ ਮਤਲਬ ਇਹ ਨਹੀਂ ਕਿ ਆਪਾਂ ਖਾਲੀ ਟਰੈਕ ਕਰਨੇ, ਟਰੈਕ ਹਰ ਚੀਜ਼ ਹੁੰਦੀ, ਜਿਵੇਂ ਆਹ ਟਰੈਕ ਹੈ, ਸੜਕਾਂ ਟਰੈਕ ਨੇ, ਸਾਈਕਲ ਤੇ ਟਰੈਕ ਹੈ, ਮੋਟਰਸਾਈਕਲ ਟਰੈਕ ਹੈ, ਕੋਈ ਵੀ ਰਸਤਾ ਨੂੰ ਟਰੈਕ ਹੀ ਕਹਿੰਦੇ ਆ। ਸੋ ਫਿਲਹਾਲ ਸਾਹਮਣੇ ਬਹੁਤ ਹੀ ਖੂਬਸੂਰਤ ਫਰੇਮ ਦੇ ਵਿੱਚ ਆ ਰਿਹਾ ਗੁਰਦੁਆਰਾ ਸ੍ਰੀ ਮਰਦੋਂ ਸਾਹਿਬ। ਚੱਲਦੇ ਹਾਂ ਜੀ, ਦਰਸ਼ਨ ਦੀਦਾਰ ਕਰਦੇ ਹਾਂ। ਗੁਰਦੁਆਰਾ ਸ੍ਰੀ ਮਰਦੋਂ ਸਾਹਿਬ ਦੀ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਤੇ ਸਰਕਾਰੀ ਬੱਸ ਇੱਥੇ ਖੜੀ ਹੁੰਦੀ ਹੈ। ਸਾਹਮਣੇ ਕੜਾਹ ਪ੍ਰਸ਼ਾਦ ਜੀ ਦੀ ਪਰਚੀ ਤੇ ਦਰਬਾਰ ਸਾਹਿਬ, ਤਸਵੀਰ ਡਰਾਵੇ ਵੈਰੀ ਨੂੰ। ਤੇ ਗੁਰਦੁਆਰਾ ਸ੍ਰੀ ਮਰਦੋਂ ਸਾਹਿਬ ਦਾ ਇਤਿਹਾਸ ਥੋੜ੍ਹਾ ਜਿਹਾ ਇੱਥੇ ਲਿਖਿਆ ਹੋਇਆ ਹੈ ਕਿ ਇੱਥੇ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਧਰਮ ਪ੍ਰਚਾਰ ਲਈ ਦੋ ਰਾਤਾਂ ਰੁਕੇ ਸੀਗੇ। ਮੈਂ ਵੀਡੀਓ ਰੱਖ ਦੇਣਾ, ਤੁਸੀਂ ਪੌਜ਼ ਕਰਕੇ ਦੇਖ ਲੈਣਾ, ਪੜ੍ਹ ਲੈਣਾ। ਸੋ ਮੋਟਾ ਮੋਟਾ ਇਤਿਹਾਸ ਇਹ ਹੈ ਕਿ guru gobind singh, ਗੁਰੂ ਤੇਗ ਬਹਾਦਰ ਜੀ ਇੱਥੇ ਦੋ ਦਿਨ ਰੁਕੇ ਸੀਗੇ ਜਦੋਂ ਧਰਮ ਪ੍ਰਚਾਰ ਕਰ ਰਹੇ ਸੀਗੇ। ਤੇ guru gobind singh ji ਇੱਥੇ ਖੇਲਣ ਆਉਂਦੇ ਹੁੰਦੇ ਸੀਗੇ, ਖਿੱਦੋ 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 ਗੁੱਡੀ, ਜਿਹਨੂੰ ਕਿ ਅੱਜ ਦੇ ਟਾਈਮ 'ਚੋਂ ਮਾਡਰਨ ਜ਼ਮਾਨੇ 'ਚ ਹਾਕੀ ਕਹਿ ਦਿੰਦੇ ਨੇ। ਤੇ ਇੱਕ ਪਾਲਾ ਇਹ ਹੁੰਦਾ ਸੀਗਾ, ਇੱਕ ਪਾਲਾ ਅੱਗੇ ਰਾਹ ਦੇ ਵਿੱਚ ਗੁਰਦੁਆਰਾ ਸਾਹਿਬ ਆਉਂਦਾ lakhnour sahib, ਉਸ ਤੋਂ ਵੀ ਪੰਜ ਛੇ ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਹੈ ਇੱਕ, ਗੁਰਦੁਆਰਾ ਸ੍ਰੀ ਗੇਂਦਸਰ ਸਾਹਿਬ। ਮਤਲਬ ਕਿ ਇਸ ਪਾਲੇ ਤੇ ਉਸ ਪਾਲੇ ਦੇ ਵਿੱਚ ਦਸ ਤੋਂ ਬਾਰਾਂ ਕਿਲੋਮੀਟਰ ਦਾ ਫਰਕ ਸੀ। ਅੱਗੇ ਹਿਸਾਬ ਲਾ ਲਓ ਤੁਸੀਂ guru gobind singh ji ਦਾ ਕਿੱਡਾ ਵੱਡਾ ਔਰਾ ਸੀਗਾ। ਸੋ ਸਾਹਮਣੇ ਬਿਲਡਿੰਗ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਆਪਾਂ ਚੱਲਦੇ ਹਾਂ ਅੰਦਰ ਤੇ ਦਰਸ਼ਨ ਦੀਦਾਰ ਕਰਦੇ ਹਾਂ। ਚਲੋ ਜੀ।
ਆਓ ਜੀ ਚੱਲੀਏ।
ਓ ਵਾਹਿਗੁਰੂ।
ਹਿਮਾਚਲ ਪ੍ਰਦੇਸ਼ ਦੇ ਸਰਮੌਰ ਜ਼ਿਲ੍ਹੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਵੀ ਇਹ ਸਿੱਖੀ ਸਿਖਲਾਈ ਦੇ ਹਿਸਾਬ ਨਾਲ ਉਹਨਾਂ ਨੂੰ ਪੜ੍ਹਾਈ ਦਿੱਤੀ ਜਾਂਦੀ ਆ। ਸਿੱਖ ਸੰਸਥਾ ਗੁਰਦੁਆਰਾ ਸ੍ਰੀ ਬੜੂ ਸਾਹਿਬ, ਤੇ ਉਹ ਬੜੂ ਸਾਹਿਬ ਦਾ ਇੱਕ ਹਿੱਸਾ ਲਾ ਲਓ ਆ ਸਾਹਮਣੇ ਫਰੇਮ ਦੇ ਵਿੱਚ ਆਹ ਵਾਲਾ। ਸੋ ਇੱਥੇ ਵੀ ਬੱਚੇ ਗੁਰਮਤਿ ਸਿਖਲਾਈ ਕਰਦੇ ਨੇ, ਗੁਰਮਤਿ ਵਿੱਦਿਆ ਲੈਂਦੇ ਨੇ, ਸਿੱਖ ਇਤਿਹਾਸ ਦੇ ਹਿਸਾਬ ਨਾਲ ਪੜ੍ਹਾਈ ਕਰਾਈ ਜਾਂਦੀ ਹੈ। ਸਾਈਕਲਾਂ ਸੂਕਲਾਂ ਆਪਾਂ ਪਾਰਕਿੰਗ 'ਚ ਲਾਤੀਆਂ ਤੇ ਸਾਹਮਣੇ ਦੀਵਾਨ ਹਾਲ, ਜਿੱਥੇ ਕੋਈ ਵੀ ਪ੍ਰੋਗਰਾਮ ਹੁੰਦਾ ਜਦੋਂ ਦੁਸਹਿਰੇ 'ਚ ਜਾਂ ਸੰਗਰਾਂਦ 'ਚੋਂ, ਤਾਂ ਇੱਥੇ ਦੀਵਾਨ ਲੱਗਦਾ। ਤੇ ਗੁਰਦੁਆਰਾ ਸਾਹਿਬ lakhnour sahib ਆਪਾਂ ਪਹੁੰਚ ਗਏ ਹਾਂ। ਚਾਹ ਦਾ ਲੰਗਰ, ਗੁਰੂ ਕਾ ਲੰਗਰ, ਮਾਤਾ ਗੁਜਰੀ ਜੀ ਲੰਗਰ ਹਾਲ ਤੇ ਸਾਹਮਣੇ ਦਰਬਾਰ ਸਾਹਿਬ ਹੈ। ਤੇ ਦਰਬਾਰ ਸਾਹਿਬ ਦੇ ਉੱਤੇ ਥੋੜਾ ਉਸਾਰੀ ਦਾ ਕੰਮ ਚੱਲੀ ਜਾਂਦਾ ਹੈ, ਇਹ ਆ ਦੇਖੋ। ਤੇ ਇੱਥੋਂ ਦਾ ਇਤਿਹਾਸ ਮੈਂ ਥੋੜਾ ਜਿਹਾ ਦੱਸ ਦਿੰਦਾ ਤੁਹਾਨੂੰ। ਇੱਥੋਂ ਦਾ ਇਤਿਹਾਸ ਇਹ ਆ ਕਿ guru gobind singh ji ਦੇ ਨਾਨਕੇ ਪਿੰਡ, ਮਾਤਾ ਗੁਜਰ ਕੌਰ ਜੀ ਦੇ ਪੇਕੇ ਪਿੰਡ ਤੇ ਗੁਰੂ ਤੇਗ ਬਹਾਦਰ ਜੀ ਦੇ ਸਹੁਰੇ ਪਿੰਡ। ਤੇ ਇੱਕ ਇਤਿਹਾਸ ਹੋਰ ਹੈ ਜਿਹੜਾ ਬਹੁਤ ਘੱਟ ਲੋਕਾਂ ਨੂੰ ਪਤਾ ਇਸ ਬਾਰੇ, ਕਿ ਇੱਥੇ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਬਾਬਾ ਸ਼੍ਰੀ ਚੰਦ ਵੀ ਆਏ ਨੇ। ਸੋ ਇਹ ਇਤਿਹਾਸ ਆ। ਸਾਹਮਣੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ।
ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਪਾਂ ਹੁਣ ਬਾਹਰ ਨਿਕਲਦੇ ਹਾਂ ਮੇਨ ਬਿਲਡਿੰਗ ਤੋਂ। ਬੋਰਡ ਲਿਖਿਆ ਇਹ ਦੱਸੀ ਜਾਂਦਾ ਹੈ ਕਿ ਇਤਿਹਾਸਕ ਖੂਹ ਮਾਤਾ ਗੁਜਰੀ ਜੀ ਇੱਧਰ ਹੈ। ਸੋ ਲੱਗੇ ਹੱਥ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਕੇ ਆਵਾਂਗੇ, ਇਤਿਹਾਸਕ ਖੂਹ ਦੇ, ਜਿੱਥੋਂ ਮਾਤਾ ਗੁਜਰੀ ਜੀ ਪਾਣੀ ਭਰਦੇ ਸੀ। ਤੇ ਸਾਹਮਣੇ ਤਲਾਬ, ਇਹ ਤਲਾਬ ਦੇ ਵਿੱਚ ਨਿੱਕੇ ਹੁੰਦੇ ਬੜੀਆਂ ਤਾਰੀਆਂ ਲਾਈਆਂ ਨੇ। ਹੁਣ ਤਾਂ ਪਤਾ ਨਹੀਂ ਕਿੰਨੇ ਹੀ ਸਾਲ ਹੋ ਗਏ ਨੇ ਇਸ ਤਲਾਬ 'ਚ ਇਸ਼ਨਾਨ ਕੀਤੇ ਨੂੰ। ਤੇ ਨਿੱਕੇ ਹੁੰਦੇ ਜਦੋਂ ਕੁਆਰੇ ਹੁੰਦੇ ਸੀਗਾ, ਇੰਨੀਆਂ ਜ਼ਿੰਮੇਵਾਰੀਆਂ ਨਹੀਂ ਸੀ। ਦਸ ਤੋਂ ਬਾਰਾਂ ਸਾਲ ਲਗਾਤਾਰ ਅਸੀਂ ਪੈਦਲ ਦੁਸਹਿਰੇ ਤੇ ਗੁਰਦੁਆਰਾ lakhnour sahib ਆਉਂਦੇ ਰਹੇ ਹਾਂ। ਝੋਨੇ ਝੋਨੇ ਵੱਢੀ ਜਾਂਦੇ ਸੀਗੇ, ਚਾਰ ਪੈਸੇ ਇਕੱਠੇ ਹੋ ਜਾਂਦੇ ਸੀ ਟੋਪਾ ਟੂਪਾ ਵੇਚ ਕੇ। ਸੋ ਉਹ ਬਾਜੀਆਂ ਬੂਜੀਆਂ ਲੈ ਕੇ ਇੱਥੇ ਦੋ ਦਿਨ ਰਹਿ ਕੇ ਜ਼ਿੰਦਗੀ ਦੇ ਨਜ਼ਾਰੇ ਲੈਂਦੇ ਸਾਂ। ਜ਼ਿੰਦਗੀ ਉਦੋਂ ਹੀ ਵਧੀਆ ਹਸੀਨ ਹੁੰਦੀ ਸੀ। ਹੁਣ ਤਾਂ ਜ਼ਿੰਮੇਵਾਰੀਆਂ ਨੇ, ਸਾਰੇ ਕੰਮ ਲਿਮਟਿਡ ਹੋ ਗਏ ਨੇ। ਘੁੰਮ ਵੀ ਲਿਮਟਿਡ ਸਕਦੇ ਹਾਂ, ਕਿਤੇ ਜਾ ਵੀ ਲਿਮਟਿਡ ਸਕਦੇ ਹਾਂ। ਚਲੋ ਚਲੋ ਇਹ ਤਾਂ ਦੁਨੀਆਂਦਾਰੀ ਆ, ਚੱਲਦੀ ਰਹਿਣੀ ਆ। ਸੋ ਹੁਣ ਆਪਾਂ ਚੱਲਦੇ ਹਾਂ ਜੀ ਮਾਤਾ ਗੁਜਰ ਕੌਰ ਦੀ ਜੀ ਦੇ ਖੂਹ ਤੇ। ਹਾਂ, ਪਵਿੱਤਰ ਪੁਰਾਤਨ ਖੂਹ ਮਾਤਾ ਗੁਜਰ ਕੌਰ ਜੀ, ਸਾਹਮਣੇ ਫੋਟੋ ਲੱਗੀ ਆ ਤੇ ਅਸਲ ਵਿੱਚ ਹੈ। ਤੇ ਇਸ ਖੂਹ ਦਾ ਇਤਿਹਾਸ ਇਹ ਆ ਕਿ ਪੂਰੇ ambala ਜ਼ਿਲ੍ਹੇ ਦੇ ਵਿੱਚ ਉਹਨਾਂ ਟਾਈਮਾਂ 'ਚ ਵੀ ਪਾਣੀ ਖਾਰਾ ਸੀ ਤੇ ਅੱਜ ਵੀ ਖਾਰਾ ਹੈ। ਤੇ ਇਹ ਖੂਹ ਦਾ ਪਾਣੀ ਅੱਜ ਵੀ ਮਿੱਠਾ ਤੇ ਉਦੋਂ ਵੀ ਮਿੱਠਾ ਸੀ। ਸਾਹਮਣੇ ਪਾਣੀ ਤੇ ਲੋਕ ਇੱਥੇ ਇਸ਼ਨਾਨ ਕਰਦੇ ਨੇ। ਕਿਸੇ ਨੂੰ ਫੋੜੇ ਫਿੰਸੀਆਂ ਕੁਛ ਸੌ ਦਲਿੱਦਰ ਬਿਮਾਰੀਆਂ ਹੁੰਦੀਆਂ ਤਾਂ ਉਹ ਦੂਰ ਹੋ ਜਾਂਦੀਆਂ ਨੇ। ਸੋ ਉਹਨਾਂ ਟਾਈਮਾਂ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਦੂਰੋਂ ਲੋਕ ਇੱਥੇ ਪਾਣੀ ਭਰਨ ਆਉਂਦੇ ਸੀਗੇ। ਇਹ ਇਸ ਇਤਿਹਾਸਕ ਖੂਹ ਦੀ ਇਤਿਹਾਸ ਹੈ। ਸੋ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਇਹ ਕਿ ਆਪਾਂ ਦਰਸ਼ਨ ਦੀਦਾਰ ਕਰ ਲਏ, ਖੂਹ ਦੇ ਵੀ ਕਰ ਲਏ ਤੇ lakhnour sahib ਦੇ ਵੀ ਕਰ ਲਏ, ਮਰਦਨ ਸਾਹਿਬ ਦੇ ਵੀ ਕਰ ਲਏ, ਤੇ ਹੁਣ ਆਪਾਂ ਚੱਲਾਂਗੇ ਘਰ, ਕਿਉਂਕਿ ਆਪਾਂ ਘਰੇ ਜਾ ਕੇ ਤਿਆਰ ਹੋ ਕੇ ਜਾਣਾ ਕੰਮ ਤੇ। ਸੋ ਇੱਕ ਅਰਦਾਸ ਫਿਰ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਹੁਣ ਜਿੰਨੇ ਵੀ ਮੇਰੇ ਅੱਗੇ ਟਰੈਵਲ ਦੇ ਜਾਂ ਟਰੈਕ ਕਰਾਂਗਾ, ਜੋ ਵੀ ਟਰੈਵਲ ਕਰਾਂਗਾ ਮੈਂ, ਇਸ ਚੈਨਲ 'ਤੇ ਵੀਡੀਓ ਆਉਣਗੀਆਂ। ਪਹਿਲੇ ਵਾਲਾ ਚੈਨਲ ਹੈਕ ਹੋ ਗਿਆ ਸੀਗਾ, ਡੈੱਡ ਹੋ ਗਿਆ, ਖਤਮ ਹੋ ਗਿਆ, ਆਪਣੇ ਕੋਲ ਨਹੀਂ ਰਿਹਾ ਉਹ। ਪੱਚੀ ਛੱਬੀ ਹਜ਼ਾਰ ਸਬਸਕ੍ਰਾਈਬਰ ਸੀਗੇ ਉਹਦੇ ਤੇ, ਤੇ ਹੁਣ ਦੁਬਾਰਾ ਤੋਂ ਮਿਹਨਤ ਕਰਨੀ ਪਏਗੀ ਤੇ ਉਹ ਮਿਹਨਤ ਦੇ ਵਿੱਚ ਸਾਥ ਤੁਹਾਡਾ ਚਾਹੀਦਾ। ਤੇ ਚੈਨਲ ਦਾ ਨਾਮ ਹੈ ਟਰੈਕ ਵਿਦ ਘੁਮੱਕੜ। ਤੇ ਸਤਿ ਸ੍ਰੀ ਅਕਾਲ, ਆਦਾਬ, ਜਿਉਂਦੇ ਵਸਦੇ ਰਹੋ।